ਪਟਿਆਲੇ ਦੀ ਆਪਣਾ ਫਰਜ ਸੇਵਾ ਸੁਸਾਇਟੀ ਨੇ ਦਾਦੀ ਪੋਤੇ ਦਾ ਕੇਰਾਇਆ ਮਿਲ ਦਾਦੀ ਪੋਤੇ ਤੇ ਹੋਏ ਤਸ਼ੱਦਦ ਨੂੰ ਦੇਖ ਕੇ ਹੋਈ ਪਾਵਕ ਅਤੇ ਪੁੱਬਾ ਮਾਰ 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 ਕੇ ਰੋਈ ਅਤੇ ਪੋਤੇ ਨੂੰ ਲਗਾਇਆ ਛਾਤੀ ਦੇ ਨਾਲ ਪਟਿਆਲਾ ਦੇ ਵਿੱਚ ਇੱਕ ਛੋਟੇ ਬੱਚੇ ਦੇ ਉੱਤੇ ਤਸ਼ੱਦਦ ਦਾ ਮਾਮਲਾ ਸਾਹਮਣੇ ਆਇਆ ਸੀ ਖਬਰ ਲੱਗਣ ਤੋਂ ਬਾਅਦ ਬੱਚੇ ਦੀ ਦਾਦੀ ਅਤੇ ਬੱਚੇ ਦਾ ਚਾਚਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਪੁੱਜੇ ਬੱਚੇ ਦੇ ਚਾਚੇ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੱਚੇ ਨੂੰ ਬੱਚੇ ਦੇ ਪਿਤਾ ਨੇ ਬੱਚੇ ਨੂੰ 3.5 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਸੀ ਬੱਚੇ ਦੀ ਦਾਦੀ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਬੱਚੇ ਦੇ ਬਾਪ ਦੇ ਖਿਲਾਫ ਅਤੇ ਜਿਸ ਨੇ ਵੀ ਮੇਰੇ ਪੋਤੇ ਦੇ ਇਨਾ ਵੱਡਾ ਤਸ਼ੱਦਦ ਕੀਤਾ ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਨਾ ਮੇ ਤੁਹਾਡਾ ਗੁਰਪ੍ਰੀਤ ਸਿੰਘ ਜੀ ਕੀ ਲੱਗਦਾ ਵਧੀਆ ਇਹ ਹਾਂ ਚਾਚਾ ਜੀ ਕੀ ਮਸਲਾ ਸੀ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਹੋ ਗਿਆ ਤੇ ਬਾਬਾ ਜੀ ਇਹ ਵੀਡੀਓ ਪਾਈ ਤੇ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਤੇ ਬੱਚੇ ਦਾ ਬਾਪ ਕਿੱਥੇ ਜੀ ਬੱਚੇ ਦਾ ਬਾਪ ਗੱਡੀ ਦੇ ਡਰਾਈਵਰ ਘਾਟੀ ਵਾਲੀ ਲਾਈਨ ਤੇ ਚੱਲਦਾ ਉਧਰ ਤੇ ਉਧਰ ਹੀ ਆ ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਹੈ ਜੀ ਹਾਂ ਜੀ ਬਾਬਾ ਸਾਰੀ ਸਾਰੀ ਇੱਕ ਸੱਚੀ ਗੱਲ ਆ ਸਾਡੇ 3.5 ਲੱਖ ਰੁਪਏ ਦਾ ਵੇਚਿਆ ਨਹੀਂ ਮਸਲਾ ਕੀ ਇਹ ਦਾ ਅਸਲ ਹੈ ਸਾਰਾ ਮਸਲਾ ਹੋਈ ਆ ਜੀ ਆਈ ਇਹਨੂੰ ਪੁੱਛਦੇ ਰਹੇ ਆ ਜਾਂਦਾ 3.5 ਲੱਖ ਦਾ ਮੈਂ ਵੇਚਦਾ ਮੂੰਹ ਇਹਦੇ 3.5 ਲੱਖ ਨਿਕਲ ਆ ਉਹ ਚਾ ਨਹੀਂ ਕਰ ਤੇ ਮੈਂ ਸਮਝ ਗਿਆ ਮਾ ਫਿਰ ਮੁੜ ਕੇ ਆਂਦਾ ਨਹੀਂ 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 ਇੱਕ ਵਾਰ ਦੋ ਵਾਰਾਂ ਨਹੀਂ ਕਿਹਾ ਮੈਨੂੰ ਮੈਂ ਬਨ ਗਿਆ ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ ਇਹਨੇ ਆਹਾ ਨਹੀਂ ਉਹਦੇ ਮੇਰੇ ਥਾਲੀ ਕੋਲਾ ਕਦੀ ਕਿਤੇ ਆ ਦਿੰਦਾ ਸੀ ਕਦੀ ਕਿਤੇ ਆ ਦਿੰਦਾ ਸੀ ਅੱਜ ਲੈ ਆਉਣਾ ਸਵੇਰੇ ਲੈ ਆਉਣਾ ਤੇ ਥਾਲ ਨਾ ਗਿਆ ਇਸ ਤਰ੍ਹਾਂ ਹੀ ਤੇ ਕੀ ਸਮੱਸਿਆ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਹੈ ਪਤਨੀ ਦਾ ਉਹ ਇਹਨੇ ਪਹਿਲਾਂ ਵਿਆਹ ਕਰਾਇਆ 2 ਸਾਲ ਪਹਿਲਾਂ ਤੇ ਇਹਨੇ ਮੈਂ ਘਰੇ ਖਰਚਾ ਮੈਨੂੰ ਚਲਾਉਣਾ ਇਹ ਪੈਸਾ ਕੋਈ ਨਹੀਂ ਪਉਂਦਾ ਸੀ ਪਤਨੀ ਫਿਰ ਛੱਡ ਕੇ ਚਲ ਗਈ ਉਹ ਜਵਾਬ ਬੱਚੇ ਮੇਰੇ ਕੋਲ ਹੀ ਇਹਦੇ ਮੁੜਕੇ ਲੱਗੇ ਆ ਇਹ ਇਹਨੇ ਪ੍ਰਿਆ ਕਰੀਤਾ ਉੱਥੇ ਚਲ ਗਿਆ ਤੇ ਜਵਾਬ ਬੱਚੇ ਮੇਰੇ ਕੋ ਰਹਿ ਗਏ ਕੁਛ ਨਹੀਂ ਹਾਂਜੀ ਕੀ ਨਾਮ ਮੱਤੇ ਤੁਹਾਡਾ ਕਿਹੜੇ ਪਰਸਾਂ ਚ ਆਈਏ ਪਤਨ ਹਰੀਆਂ ਨੂੰ ਅੰਮਤਾ ਕਿਵੇਂ ਲੱਗੇ ਪਤਾ ਲੱਗਿਆ ਤੁਹਾਡਾ ਬੱਚਾ ਜਿਹੜਾ ਹੈਗਾ ਸਾਨੂੰ ਜੀ ਪਰ ਪਤਾ ਕੱਲ ਪਰਸੇ ਲੱਗਾ ਵਾ ਪਰਸੋ ਸਾਨੂੰ ਪਤਾ ਲੱਗਾ ਵਾ ਹਾਂਜੀ ਤੁਹਾਨੂੰ ਸਾਨੂੰ ਵੀਡੀਓਜ਼ ਪਤਾ ਲੱਗਾ ਤੁਹਾਨੂੰ ਕਿਹਨੇ ਦੱਸਿਆ ਫਿਰ ਤੁਹਾਡੇ ਬੱਚੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ ਤੁਹਾਡਾ ਗੱਪੇ ਤੇ ਉਹ ਮੇਰੇ ਬੇਡੇ ਨੇ ਮੈਨੂੰ ਦੱਸਿਆ ਮੈਂ ਪੜੀ ਤਾਂ ਨਹੀਂ ਆ ਹਾਂ ਇਹਨਾਂ ਨੇ ਦੱਸਿਆ ਜੀ ਇਸ ਤਰ੍ਹਾਂ ਦਾ ਕੰਨੂ ਐਸੇ ਹਸਪਤਾਲ ਦਾਖਲਿਆ ਪਟਿਆਲੇ ਨੂੰ ਮਾਤਾ ਪਾਜੀ ਜਾਣਾ ਸੀ ਮੈਂ ਕਿਹਾ ਨਹੀਂ ਅੱਜ ਤੂੰ ਇਹ ਬਾਬਾ ਜੀ ਨਾਲ ਗੱਲ ਕੀਤੀ ਮੈਂ ਤੇ ਅਸੀਂ ਅੱਜ ਆ ਜੀਏ ਤੇ ਮੁੜ ਕੇ ਅਗਲੇ ਦਿਨ ਹੀ ਬੱਚਾ ਤੁਹਾਡੇ ਤੋਂ ਕਿੰਨੇ ਸਾਲ ਦਾ ਲੱਗਿਆ ਬੱਚਾ ਹਾਂਜੀ ਬੱਚਾ ਕਿੰਨੇ ਸਾਲ ਦਾ ਲੱਗਿਆ ਤੁਹਾਡੇ ਬੱਚਾ ਸਾਲ ਸਾਲ ਪੂਰਾ ਹੋ ਗਿਆ ਸਾਲ ਹੋ ਗਿਆ ਹਾਂਜੀ ਬੱਚੇ ਨੂੰ ਕੌਣ ਲੈ ਕੇ ਆਇਆ ਕਿਹਨੇ ਵਿੱਚ ਅੱਦੀਗਾ ਬੱਚਾ ਕਿਹਨੇ ਵਿੱਚ ਅੱਦੀਗਾ ਬੱਚਾ ਲੈ ਕੇ ਆਇਆ ਇਹ ਇਹ ਵੱਡਾ ਲੜਕਾ ਬੱਚਾ ਕਿਹਨੇ ਸੀਗਾ ਵੱਡੇ ਲੜਕੇ ਨੇ ਕੀ ਨਾਮ ਕਿਹਨੇ ਦੇ ਵਿੱਚ ਬੱਚਾ ਕੀ ਨਾਮ ਹੋਣ ਮिन्नੂ ਦਾ ਕੀ ਗੱਲ ਦਾ ਪਤਾ ਨਹੀਂ ਆ ਹੈ ਕਿ ਨਾ ਬਾਬਾ ਜੀ ਮੈਨੂੰ ਤਰਸੋ ਤੂੰ ਦੱਸ ਤੋ ਜਿਹੜੀ ਗੱਲ ਹੈ ਕੋਈ ਗੱਲ ਹੋਣਾ ਮੈਂ ਕਿਹਾ ਮੈਂ ਕਿਹਾ ਬੇਟਾ ਤੂੰ ਸਾਢੇ 3 ਲੱਖ ਦਾ ਮੁੰਡਾ ਮੁੱਲ ਵੇਚਿਆ ਵਾ ਕਹਿੰਦਾ ਨਹੀਂ ਮਾਤਾ ਮੈਂ ਤੁਰਿਆ ਆਉਣਾ ਵਾ ਟਰਾਲਾ ਲੈ ਕੇ ਮੈਂ ਤੁਰਿਆ ਆਉਣਾ ਮੈਂ ਕਿਹਾ ਗੱਲ ਨਿਬੜਨੀ ਤੇਰੇ ਆਇਆ ਠੀਕ ਹੈ ਨਾ ਜੋ ਵੀ ਗੱਲ ਤੇਰੇ ਆਇਆ ਨਿਬੜਨੀ ਤੇਰੇ ਘਰ ਦੀ ਵੀ ਨਾਲ ਆਵੇ ਦੋਵੇਂ ਆਓ ਠੀਕ ਹੈ ਨਾ ਤੁਸੀਂ ਕੀ ਕਹਿਣਾ ਚਾਹੁੰਦੇ ਤੁਹਾਡੇ ਬੱਚੇ ਦੇ ਮੁੰਡੇ ਦੀ ਕੀ ਕਾਰਵਾਈ ਹੋਣੀ ਚਾਹੀਦੀ ਹੈ ਆਹੀ ਦੇਖੋ ਇਹਨੇ ਕਾਰਵਾਈ ਕੀ ਜੇ ਉਹਨੇ ਖਾਦੇ ਉਹਨਗੇ ਪੈਸੇ ਤੇ ਆਪੇ ਉਹ ਫਿਰ ਅਹੀਂ ਅਹੀਂ ਨਹੀਂ ਖਾਦੇ ਨਾ ਹੀ 100 ਰੁਪਇਆ ਨਾ ਹਨ ਕੋ ਲੋਹ ਮੋਤਰੇ ਦੇ ਪੈਸੇ ਖਾਣੇ ਮਤਲਬ ਤੁਹਾਡੇ ਪੁੱਤ ਨੂੰ ਜਿਹੜੀ ਉਹਨੇ ਗਲਤੀ ਕੀਤੀ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਹਾਂ ਮੈਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਹੈ ਜੇ ਮੈਨੂੰ ਸਜ਼ਾ ਮਿਲੀ ਹੈ ਨਾ ਸਾਲ ਪਰ ਵੱਡੇ ਵਾਰੇ ਸਾਲ ਪਰ ਸਜ਼ਾ ਮਿਲੀ ਮੈਨੂੰ ਪੁੱਤਰੇ ਬੱਚੇ ਦੇ ਉੱਤੇ ਇਤਨੇ ਜ਼ੁਲਮ ਕੀਤੇ ਗਏ ਉਹ ਹਾਂ ਜ਼ੁਲਮ ਕੀਤੇ ਗਏ ਬੱਚੇ ਨਾ ਮਰੇ ਪੋਤਰੇ ਨਾ ਐਡੇ ਵੱਡੇ ਜ਼ੁਲਮ ਕੀਤੇ ਗਏ ਮੈਂ ਕਿਹ ਤਰ੍ਹਾਂ ਜਰਨ ਦੱਸੂੰ ਉਹ ਸੰਸਤਾ ਦਾ ਕੀ ਕਹਿਣਾ ਚਾਹੁੰਦੇ ਸੰਸਤਾ ਵੱਲੋਂ ਜਿਹੜੇ ਤੁਹਾਡੇ ਪੋਤੇ ਨੂੰ ਲੈ ਕੇ ਆਏ ਤੇ ਸੇਵਾ ਕੀਤੀ ਤੁਹਾਨੂੰ ਵੀ ਮਿਲਾਇਆ ਸੰਸਤਾ ਬਾਰੇ ਕੀ ਕਹਿਣਾ ਚਾਹੁੰਦੇ ਮੇਰੇ ਨਾ ਪਰ ਇਹਨਾਂ ਦਾ ਧੰਨਵਾਦ ਮੈਂ ਕਹੀ ਨਹੀਂ ਵੀ ਇਹਨਾਂ ਦਾ ਸ਼ਾਵਾਸ਼ੇ ਜਿਨਾਂ ਨੇ ਮੇਰਾ ਬੱਚਾ ਮਿਲਾਇਆ ਮੈਂ ਇਹਨਾਂ ਦਾ ਜੂਂਦੀ ਅਣਜਿੰਦ ਨੇ ਇਹ ਗੋਣ ਨਿਕਲਾ ਕੋਈ ਬੱਚਾ ਤੁਸੀਂ ਲੈ ਕੇ ਜਾਓਗੇ ਉਹ ਵੇਖ ਲਾਂਗੇ ਸਵੇਰੇ ਸਿੱਖੀ ਕਰਦੇ ਆ ਜਿ ਤਰ੍ਹਾਂ ਇਹ ਕਹਿਣਗੇ ਅਸੀਂ ਇਹਨਾਂ ਦੇ ਪਿੱਛੇ ਧੰਨਵਾਦ ਹਾਂਜੀ ਮੇਰਾ ਨਾਮ ਹੈਗਾ ਜੀ ਪਾਲ ਸਿੰਘ ਖਰੋੜ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਭਾਸੋਂ ਰੋਡ ਦੇ ਉੱਪਰ ਸਥਾਪਿਤ ਆ ਜੀ ਪਿਛਲੇ 5 ਸਾਲ ਤੋਂ ਜਿਹੜੀ ਬੰਦੂਆ ਮਜ਼ਦੂਰ ਲਾਵਾਰਸ ਮੰਦਬੁੱਧੀ ਇਨਸਾਨਾਂ ਲਈ ਸਸਤਾ ਕੰਮ ਕਰ ਰਹੀ ਹੈ ਜੀ ਪਾਲ ਜੀ ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ 3-4-5 ਦਿਨ ਪਹਿਲਾਂ ਅਦਿਸ਼ਤ ਨਮਕੀ ਮੋਂ ਸਾਹਮਣੇ ਆਇਆ ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ ਤਾਂ ਇਹ ਦੋ ਭਰਾ ਨੇ ਜੀ ਔਰ ਦੱਸਣਾ ਚਾਹੁੰਦੇ ਆ ਜੀ ਇਹ ਜ਼ਿਮੀਂਦਾਰ ਪਰਿਵਾਰ ਨਾਲ ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ ਇਹ ਖੇਤੀ ਕਰਨ ਦੇ ਇਹਦੇ ਮਾਪੇ ਬੱਚੇ ਦੇ ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ ਉਸ ਤੋਂ ਬਾਅਦ ਕੀ ਹੁੰਦਾ ਜੀ ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ ਤਾਂ ਦਾਦੀ ਨੇ ਦੱਸਿਆ ਵੀ ਪ ਬੱਚਾ ਸਾਨੂੰ ਮਲਾਇਆ ਹੀ ਨਹੀਂ ਜਾ ਰਿਹਾ ਵੀ ਮੇਰੇ ਪੁੱਤ ਨਹੀਂ ਵੇਚਦਾ ਬੱਚਾ ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਲਾ ਦੇ ਮੇਰੀ ਗੱਲ ਕਰਾ ਦੇ ਕਹਿੰਦਾ ਪਰ ਉਹਨੇ ਮੈਨੂੰ ਲਾਸਟ ਚ ਖਿੱਚ ਕੇ ਇਹ ਗੱਲ ਕਹੀ ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ ਮਲਾਇਆ ਨਹੀਂ ਬਹਾਨੇ ਲਾਉਂਦਾ ਰਿਹਾ ਵਕ ਵਕ ਝੂਠ ਬੋਲਦਾ ਰਿਹਾ ਵੀ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਹਾਂ ਜੀ ਹਮ ਕਿਵੇਂ ਦਬਾਅ ਕੀਤਾ ਇਸ ਟੈਂਕ ਤੇ ਬਾਪ ਵੀਰੇ ਟਰੱਕ ਡਰਾਈਵਰ ਆ ਉਹ ਹੁਣ ਉਹਦੀ 1-2 ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ ਅਸੀਂ ਇਹ ਬੇਨਤੀ ਕਰਦੇ ਹਾਂ মিডিਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਦੇਖੋ ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜਰੂਰ ਜਿਹੜਾ ਬੰਦੀ ਸਜ਼ਾ ਦਿੱਤੀ ਜਾਵੇ ਦੇਖੋ ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ ਇੱਕ ਇੱਕ ਦਿਨ ਕਿ ਕਿ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਚ ਆਈ ਹੋਗੀ ਤੁਸੀਂ ਇਹ ਸਾਰੇ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲਿਆਂ ਪਸੋਚ ਕੇ ਦੇਖੀਏ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ ਵੀ ਕਾਰਨ ਤਾਂ ਇਹ ਸੀਗਾ ਜੀ ਦੇਖੋ ਜਿਹੜਾ ਜਿਹੜੇ ਮਾਪੇ ਨੇ ਬੱਚੇ ਦੇ ਉਹ ਵੱਖ-ਵੱਖ ਹੋ ਗਏ ਉਹਨਾਂ ਨੇ ਵੱਖ-ਵੱਖ ਵਿਆਹ ਕਰਾ ਲਿਆ ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਹਮਣੇ ਵਾਲਾ ਕੋਈ ਨਾ ਮਿਲਿਆ ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ ਦਾਦੀ ਹੁਣ ਬਜ਼ੁਰਗ ਹੋ ਗਈ ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਂਭੂਗੀ ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ ਉਹਨਾਂ ਨੇ ਇੱਕ ਬੱਚਾ ਕਿਸੇ ਗੁਰਦੁਆਰਾ ਸਾਹਿਬ 'ਚ ਦੇਤਾ ਛੋਟਾ ਭਰਾ ਜਿਹੜਾ ਬੱਚੇ ਦਾ ਉਹਦੀ ਉੱਥੇ ਪੜ੍ਹਾਈ ਵੀ ਚੱਲ ਰਹੀ ਆ ਤੇ ਚਲੋ ਉੱਥੇ ਇੱਥੇ ਨਾਲੋਂ ਹਾਲਾਤ ਠੀਕ ਨੇ ਉਸ ਤੋਂ ਬਾਅਦ ਜਿਹੜਾ ਇਹ ਬੱਚਾ ਸੀ ਇਹ ਬੱਚਾ ਇਹਦਾ ਬਾਪ ੱੱਕੇ ਨਾਲ ਖੋਲਿਆ ਦਾਦੀ ਤੋਂ ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਦੇਣਾ ਨਹੀਂ ਕਹਿੰਦਾ ਵੀ ਮੈਂ ਕਿਸੇ ਸਕੂਲ ਚ ਪੜਨ ਪਾਉਣਾ ਵੀ ਉੱਥੇ ਛੱਡਣਾ ਤੱਕੇ ਨਾਲ ਖੋ ਕੇ ਲਿਆ ਕੇ ਉਸ ਤੋਂ ਬਾਅਦ ਅੱਜ ਜਿਹੜਾ ਇਹ ਬੱਚਾ ਮਿਲਦਾ ਤੇ ਦਾਦੀ ਨੇ ਦੱਸਿਆ ਵੀ ਸਾਨੂੰ ਪਤਾ ਲੱਗੇ ਵੀ ਨਹੀਂ 3.5 ਲੱਖ ਰੁਪਏ ਦੇ ਬੱਚਾ ਨਾਲ ਤੁਹਾਡੇ ਨਾਲ ਕਿਤਾ ਸੰਪਰਕ ਕੀ ਸੀ ਦੇਖੋ ਪਰਿਵਾਰ ਨੂੰ ਅਸੀਂ ਲੱਭ ਰਹੇ ਸੀਗੇ ਜੀ ਸਾਨੂੰ ਇਹ ਸੀ ਵੀ ਜਿੰਨਾ ਚਿਰ ਸਾਨੂੰ ਪਰਿਵਾਰ ਨਹੀਂ ਮਿਲਦਾ ਉਦੋਂ ਹੀ ਗੱਲ ਸਾਰੀ ਪਤਾ ਲੱਗਣੀ ਆ ਫਿਰ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ ਗਾਵ ਨੇ ਪਿੰਡ ਨੇ ਉੱਥੇ ਰਹਿੰਦੇ ਨੇ ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲੇ ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ ਫਿਰ ਅਸੀਂ ਪਰਿਵਾਰ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ گاؤں ਨੇ ਪਿੰਡ ਨੇ ਉੱਥੇ ਰਹਿੰਦੇ ਨੇ ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲੇ ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ ਫਿਰ ਅਸੀਂ ਪਰਿਵਾਰ ਨੂੰ ਸਾਡੇ ਕੋਲੇ ਲੈ ਕੇ ਆਉਣੀ ਆ ਫਿਰ ਅਗਲੀ ਜਿਹੜੀ ਕਾਰਵਾਈ ਤੁਹਾਡੇ ਨਾਲ ਪਪਾ ਜੀ ਹੁਣ ਜਿੱਦਾਂ ਪਰਿਵਾਰ ਨੂੰ ਜਿੱਦਾਂ ਸਾਦਤ ਬੱਚੇ ਨੂੰ ਸਾਦਤ ਦੋਈ ਆ ਬੱਚੇ ਦੇ ਉੱਤੇ ਲੋਕ ਕੀਤੇਗੇ ਮਾਰਕੁੱਟ ਕੀਤੀ ਗਈ ਤੁਹਾਨੂੰ ਮਤਲਬ ਹੁਣ ਤੁਸੀਂ ਵੀ ਇਹਨੂੰ ਪਰਿਵਾਰ ਵੀ ਮਿਲਾ ਰਹੇ ਹੋ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਦਬਾਬ ਦੇ ਘਰ ਆਇਆ ਦੇਖੋ ਵੀਰੇ ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਜੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਅੱਜ ਤੋਂ 3 ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਿੰਦੀ ਜਲਾਦ ਇਨਸਾਨ ਇੱਕ ਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ ਉਹ ਕੇਸ ਵੀ ਅਸੀਂ ਪਿਛਲੇ 3 ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ ਸੰਗਤ ਦੇ ਸਾਥ ਨਾਲੇ ਸੰਸਥਾ ਚੱਲ ਰਹੀ ਹੈ ਜੀ ਸਾਡੇ ਕੋਲ ਇਸ ਟਾਈਮ 150 ਮੈਂਬਰ ਆਲਰੇਡੀ ਰਹਿ ਰਿਹਾ ਸੰਸਥਾ ਦੇ ਵਿੱਚ ਜਿਹੜੇ ਇਦਾਂ ਹੀ ਘਰਾਂ ਚੋਂ ਛੜਾਏ ਨਹੀਂ ਉਹਨਾਂ ਦੀ ਗਿਣਤੀ ਵੀ ਬਹੁਤ ਆ ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਅਗੇ ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਰਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣਗੇ ਤੇ ਅਸੀਂ ਬੇਨਤੀ ਕਰਦੇ ਆ ਸਾਡੇ ਆਂਡ ਗਵਾਨ ਸਾਡੇ ਲੋਕਾਂ ਨੂੰ ਭੈਣ ਭਰਾਵਾਂ ਨੂੰ ਜੇ ਕਿਤੇ ਇਹ ਜੀ ਗੱਲ ਹੁੰਦੀ ਆ ਤਾਂ ਆਪਣੇ ਆਲੇ ਦੁਆਲੇ ਐਸਡੀਐਮ ਸਾਹਿਬ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਐਸਐਸਪੀ ਸਾਹਿਬ ਨੂੰ ਕਿਸੇ ਪੁਲਿਸ ਨੂੰ ਜਰੂਰ ਇਨਫੋਰਮੇਸ਼ਨ ਦਿਓ ਚਾਹੇ ਗੁਪਤ ਤਰੀਕੇ ਨਾਲ ਦਿਓ ਜੇਕਰ ਤੁਸੀਂ ਕਿਸੇ ਸੰਸਥਾ ਨੂੰ ਤਾਂ ਸੰਸਥਾ ਨੂੰ ਇਨਫੋਰਮੇਸ਼ਨ ਜਰੂਰ ਦੋ ਤਾਂ ਜੋ ਆਪਾਂ ਉਹਨਾਂ ਬੱਚੇ ਨੂੰ ਤੁਸੀਂ ਰਿਕਵਰੀ ਕੀਤਾ ਉਹਨਾਂ ਵੱਲੋਂ ਇਸ ਚੀਜ਼ ਤੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਇਹ ਇਨਫੋਰਮੇਸ਼ਨ ਤੁਹਾਨੂੰ ਮਿਲਿਆ ਉਹਨਾਂ ਨੂੰ ਮਿਲ ਗਈ ਇਸ ਸੰਬੰਧੀ ਤੁਸੀਂ ਕੀ ਕਰਨਾ ਦੇਖੋ ਇਹ ਚੀਜ਼ ਦੇ ਉੱਪਰ ਵੀਰੇ ਦੇਖੋ ਇਹ ਹੁਣ ਸਾਡੇ ਕੋਲ ਇੱਕ ਸ਼ਬਦ ਤੱਕ ਹੋਈ ਨਹੀਂ ਬੱਚਾ ਹੈਗਾ ਪਰ ਇਹ ਚੀਜ਼ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਆ ਵੀ ਜਿਹੜਾ ਵੀਡੀਓ ਦੇਖਦੇ ਨੇ ਉਹਨੂੰ ਆਪਣੀ ਇਨਫੋਰਮੇਸ਼ਨ ਦਿੰਨੇ ਆ ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲ ਜਾਵਾਂਗੇ ਸਾਡਾ ਨਾਮ ਇਹਨਾਂ ਦੱਸਦੇ ਹਾਂ ਨਾ ਕੋਈ ਸਾਡੇ ਦਿਨ ਉਹਨੂੰ ਵਿਸ਼ਵਾਸ ਹੋਊਗਾ ਸੰਸਥਾ ਪਿਛਲੇ 5 ਸਾਲ ਤੋਂ ਕੰਮ ਕਰ ਰਹੀ ਆ ਅਸੀਂ ਅੱਜ ਤੱਕ ਇਤਲਾਹ ਦੇਣ ਵਾਲੇ ਬੰਦੇ ਦਾ ਨਾਮ ਕਦੇ ਵੀ ਜਿਹੜਾ ਨਸ਼ਰ ਨਹੀਂ ਕੀਤਾ ਜੀ ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ ਕਸਟਡੀ ਕੀ ਬੱਚੇ ਦੀ ਹੁਣ ਬੱਚੇ ਦੇ ਹਾਲਾ ਚੀਜ ਹੋਰ ਦੱਸਣਾ ਚਾਹੁੰਦੇ ਹਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਬੱਚੇ ਦੀ ਬਾਹ ਸਾੜੀ ਗਈ ਸੀ ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ ਦੀ ੱੱਕਾ ਦਿੱਤਾ ਸੀ ਬੱਚੇ ਨੂੰ ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਹ ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਡੀਆਂ ਨੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੀਡੀਓ ਭੇਜਣੀਆਂ ਫੋਟੋਆਂ ਭੇਜਣਾ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫੁਲਾਣੇ ਮਹੀਨੇ ਮਿਲਿਆ ਸੀ ਸਾਨੂੰ ਫੁਲਾਣੀ ਥਾਂ ਤੇ ਮਿਲਿਆ ਸੀ ਬੱਚਾ ਬੋਕੋ ਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ ਹੈ ਇਹ ਪਹਿਲਾਂ ਗੋਵਿੰਦ ਬਾਗ ਰਹਿੰਦੀ ਸੀ ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ ਹੁਣ ਬੱਚੇ ਦੀ ਕਸਟਡੀ ਨੂੰ ਲੈ ਕੇ ਗੱਲ ਹੈ ਜੀ ਕਸਟਡੀ ਕਿਹਨੂੰ ਦੋ ਦੇਖੋ ਅਸੀਂ ਬੱਚੇ ਨੂੰ ਬਿਲਕੁਲ ਬਿਲਕੁਲ ਅਸੀਂ ਬੱਚੇ ਨੂੰ ਬਿਲਕੁਲ ਸਾਂਭਾਂਗੇ ਜੀ ਪੜ੍ਹਾਵਾਂਗੇ ਲਿਖਾਵਾਂਗੇ ਜਦੋਂ 18 ਸਾਲ ਦਾ ਹੋ ਗਿਆ ਉਹਨੇ ਜਿੱਥੇ ਰਹਿਣਾ ਜੋ ਕਹੂਗਾ ਮੇਰਾ ਵਿਆਹ ਕਰੋ ਜਾ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ ਉਹ ਅਸੀਂ ਹਰ ਪੱਖ ਤੋਂ ਸਸਤਾ ਨਾਲ ਖੜੂਗੀ ਜੀ ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਹੋ ਜੇ ਤਾਂਨੇ ਸਸਤਾ ਤੇ ਰਹਿਣਾ ਹੋ ਸੇਵਾ ਕਰਨੀ ਹੋ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਹੋ ਤਾਂ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਦਿੱਤਾ ਦੇਣਾ ਕਾਰੋਬਾਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਦੇਖੋ ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹਨਾ ਜੀ ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਹਾਂ ਵੀ ਤੁਹਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ ਕਿ ਉਹ ਇਹਨੂੰ ਤੁਸੀਂ ਨਰਕ ਚ ਸਿੱਟੋਂਗੇ ਜਾ ਕੇ ਅੱਜ ਨਹੀਂ ਤਾਂ ਤੁਸੀਂ 6 ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ ਚ ਭੇਜ ਦੋਗੇ ਤੇ ਅਸੀਂ ਕੋਸ਼ਿਸ਼ ਸਾਡੀ ਇਹ ਹੈ ਵੀ ਸਾਨੂੰ ਦੋਨੇ ਬੱਚੇ ਮਿਲ ਗਏ ਤਾਂ ਕਿ ਉਹਨਾਂ ਨੂੰ ਲਚਕਾਣੀ ਪਿੰਡ ਰੱਖ ਕੇ ਉਹਨੂੰ ਪੜਾਵਾਂਗੇ ਲਿਖਾਵਾਂਗੇ ਅੱਗੇ ਗੁਰੂ ਮਹਾਰਾਜ ਨੂੰ ਪਤਾ ਜੇ ਤੁਹਾਡਾ ਬਹੁਤ ਬਹੁਤ